ਲੀਡਰ ਹੋਵੇ ਤਾਂ ਅਜਿਹਾ। ਇਹ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਏਗੀ ਕਿ ਕਿਵੇਂ ਆਪਣੀ ਪਤਨੀ ਨੂੰ ਸਕੂਟਰੀ ਦੇ ਪਿੱਛੇ ਬਿਠਾ ਕੇ ਬਟਾਲਾ ਤੋਂ ਉਮੀਦਵਾਰ ਸ਼ੈਰੀ ਕਲਸੀ ਨਾਮਜ਼ਦਗੀ ਭਰਨ ਦੇ ਲਈ ਜਾ ਰਹੇ ਨੇ। ਲੀਡਰ ਗੱਡੀਆਂ ਦੇ ਵਿੱਚ ਜਾਂਦੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਹੁੰਦੀਆਂ ਨੇ, ਰੋਡ ਸ਼ੋਅ ਕੀਤਾ ਜਾਂਦਾ ਹੈ, ਪਰ ਬੜੇ ਹੀ ਸਾਦੇ ਢੰਗ ਦੇ ਨਾਲ ਸ਼ੈਰੀ ਕਲਸੀ ਆਪਣੀ ਪਤਨੀ ਨੂੰ ਪਿੱਛੇ ਬਿਠਾ ਕੇ ਨਾਮਜ਼ਦਗੀ ਭਰਨ ਦੇ ਲਈ ਜਾ ਰਹੇ ਨੇ। ਇਸ ਤੋਂ ਪਹਿਲਾਂ ਆਪਣੇ ਪੁਰਾਣੇ ਘਰ ਪਹੁੰਚ ਕੇ ਸ਼ੈਰੀ ਕਲਸੀ ਦੇ ਵੱਲੋਂ ਆਪਣੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ। ਇੱਥੋਂ ਤੱਕ ਕਿ ਆਪਣੀ ਬਜ਼ੁਰਗ ਮਾਤਾ ਦੇ ਪੈਰੀ ਹੱਥ ਲਗਾ ਕੇ ਆਸ਼ੀਰਵਾਦ ਵੀ ਲਿਆ ਗਿਆ। ਇਸ ਮੌਕੇ ਦੇ ਉੱਤੇ ਉਹਨਾਂ ਦੀਆਂ ਭੈਣਾਂ ਕਾਫੀ ਜ਼ਿਆਦਾ ਭਾਵੁਕ ਵੀ ਹੋ ਗਈਆਂ ਸਨ। ਉਹ ਕਹਿ ਰਹੀਆਂ ਸਨ ਕਿ ਇਹ ਸਾਡਾ ਭਰਾ ਨਹੀਂ, ਪਿਓ ਹੈ, ਕਿਉਂਕਿ ਪਿਓ ਦੇ ਤੁਰ ਜਾਣ ਦੇ ਮਗਰੋਂ ਸਾਰੀਆਂ ਜ਼ਿੰਮੇਵਾਰੀਆਂ ਪਿਓ ਵਾਲੀਆਂ ਸ਼ੈਰੀ ਦੇ ਵੱਲੋਂ ਨਿਭਾਈਆਂ ਗਈਆਂ ਨੇ। ਤਾਂ ਬੇਹੱਦ ਦਿਲ ਖੁਸ਼ ਕਰਦੀ ਹੈ ਤਸਵੀਰ ਕਿ ਕਿਤੇ ਇੱਕ ਪਾਸੇ ਇਸ ਵੇਲੇ ਲੋਕ ਸਭਾ ਚੋਣਾਂ ਦੇ ਵਿੱਚ ਨਾਮਜ਼ਦਗੀ ਭਰਨ ਦੇ ਮੌਕੇ ਦੇ ਉੱਤੇ ਕੋਈ ਗੱਡੀਆਂ ਦੇ ਵਿੱਚ ਜਾ ਰਿਹਾ ਹੈ, ਕੋਈ ਰੋਡ ਸ਼ੋਅ ਕਰ ਰਿਹਾ ਹੈ ਤੇ ਕਿਸੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਪਰ ਬੜੇ ਹੀ ਸਾਦੇ ਢੰਗ ਦੇ ਨਾਲ ਸ਼ੈਰੀ ਕਲਸੀ, ਜਿਹੜੇ ਕਿ ਬਟਾਲਾ ਤੋਂ ਵਿਧਾਇਕ ਵੀ ਨੇ, ਆਪਣੀ ਨਾਮਜ਼ਦਗੀ ਦਾਖਲ ਕਰਨ ਦੇ ਲਈ ਦੋ ਪਹੀਆ ਵਾਹਨ ਯਾਨੀ ਕਿ ਸਕੂਟਰੀ ਚੱਕੀ ਅਤੇ ਸਕੂਟਰੀ ਦੇ ਮਗਰ ਆਪਣੀ ਪਤਨੀ ਨੂੰ ਬਿਠਾ ਕੇ ਪਰਿਵਾਰ ਸਣੇ ਨਾਮਜ਼ਦਗੀ ਭਰਨ ਜਾ ਰਹੇ ਨੇ। ਇਸ ਮੌਕੇ ਦੇ ਉੱਤੇ ਉਹਨਾਂ ਨੂੰ ਚਾਹਣ ਵਾਲਿਆਂ ਦਾ ਵੱਡਾ ਤਾਂਤਾ ਲੱਗਾ ਹੋਇਆ ਸੀ ਤੇ ਹਰ ਕੋਈ ਸ਼ੈਰੀ ਕਲਸੀ ਦੀ ਇਸ ਜੋ ਨਾਮਜ਼ਦਗੀ ਭਰਨ ਦੇ ਮੌਕੇ ਦੇ ਉੱਤੇ ਸਕੂਟਰੀ ਦੀ ਵਰਤੋਂ ਕੀਤੀ ਗਈ ਹੈ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਪ੍ਰਸ਼ੰਸਾ ਕਰਦਾ ਹੋਇਆ ਵਿਖਾਈ ਦੇ ਰਿਹਾ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਸਕੂਟਰੀ ਦੇ ਮਗਰ ਉਹਨਾਂ ਦੀ ਪਤਨੀ ਬੈਠੀ ਹੋਈ ਹੈ ਤੇ ਖੁਦ ਕੁੜਤਾ ਪਜਾਮਾ ਪਾ ਕੇ ਸ਼ੈਰੀ ਕਲਸੀ ਇਹ ਸਕੂਟਰੀ ਚਲਾ ਰਹੇ ਨੇ ਤੇ ਪਿੱਛੇ ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਮੌਜੂਦ ਨੇ, ਜਿਹੜੇ ਕਿ ਗੱਡੀਆਂ ਦੀ ਬਜਾਏ ਦੋ ਪਹੀਆ ਵਾਹਨ ਦੇ ਉੱਤੇ ਹੀ ਸਵਾਰ ਹੋ ਕੇ ਆਪਣੇ ਭਰਾ ਦੀ ਨਾਮਜ਼ਦਗੀ ਭਰਨ ਦੇ ਲਈ ਜਾ ਰਹੇ ਨੇ। ਲੀਡਰ ਹੋਵੇ ਤਾਂ ਅਜਿਹਾ। ਇਹ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਏਗੀ ਕਿ ਕਿਵੇਂ ਆਪਣੀ ਪਤਨੀ ਨੂੰ ਸਕੂਟਰੀ ਦੇ ਪਿੱਛੇ ਬਿਠਾ ਕੇ ਬਟਾਲਾ ਤੋਂ ਉਮੀਦਵਾਰ ਸ਼ੈਰੀ ਕਲਸੀ ਨਾਮਜ਼ਦਗੀ ਭਰਨ ਦੇ ਲਈ ਜਾ ਰਹੇ ਨੇ। ਲੀਡਰ ਗੱਡੀਆਂ ਦੇ ਵਿੱਚ ਜਾਂਦੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਹੁੰਦੀਆਂ ਨੇ, ਰੋਡ ਸ਼ੋਅ ਕੀਤਾ ਜਾਂਦਾ ਹੈ, ਪਰ ਬੜੇ ਹੀ ਸਾਦੇ ਢੰਗ ਦੇ ਨਾਲ ਸ਼ੈਰੀ ਕਲਸੀ ਆਪਣੀ ਪਤਨੀ ਨੂੰ ਪਿੱਛੇ ਬਿਠਾ ਕੇ ਨਾਮਜ਼ਦਗੀ ਭਰਨ ਦੇ ਲਈ ਜਾ ਰਹੇ ਨੇ। ਇਸ ਤੋਂ ਪਹਿਲਾਂ ਆਪਣੇ ਪੁਰਾਣੇ ਘਰ ਪਹੁੰਚ ਕੇ ਸ਼ੈਰੀ ਕਲਸੀ ਦੇ ਵੱਲੋਂ ਆਪਣੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ। ਇੱਥੋਂ ਤੱਕ ਕਿ ਆਪਣੀ ਬਜ਼ੁਰਗ ਮਾਤਾ ਦੇ ਪੈਰੀ ਹੱਥ ਲਗਾ ਕੇ ਆਸ਼ੀਰਵਾਦ ਵੀ ਲਿਆ ਗਿਆ।
ਇਸ ਮੌਕੇ ਦੇ ਉੱਤੇ ਉਹਨਾਂ ਦੀਆਂ ਭੈਣਾਂ ਕਾਫੀ ਜ਼ਿਆਦਾ ਭਾਵੁਕ ਵੀ ਹੋ ਗਈਆਂ ਸਨ। ਉਹ ਕਹਿ ਰਹੀਆਂ ਸਨ ਕਿ ਇਹ ਸਾਡਾ ਭਰਾ ਨਹੀਂ, ਪਿਓ ਹੈ, ਕਿਉਂਕਿ ਪਿਓ ਦੇ ਤੁਰ ਜਾਣ ਦੇ ਮਗਰੋਂ ਸਾਰੀਆਂ ਜ਼ਿੰਮੇਵਾਰੀਆਂ ਪਿਓ ਵਾਲੀਆਂ ਸ਼ੈਰੀ ਦੇ ਵੱਲੋਂ ਨਿਭਾਈਆਂ ਗਈਆਂ ਨੇ। ਤਾਂ ਬੇਹੱਦ ਦਿਲ ਖੁਸ਼ ਕਰਦੀ ਹੈ ਤਸਵੀਰ ਕਿ ਕਿਤੇ ਇੱਕ ਪਾਸੇ ਇਸ ਵੇਲੇ ਲੋਕ ਸਭਾ ਚੋਣਾਂ ਦੇ ਵਿੱਚ ਨਾਮਜ਼ਦਗੀ ਭਰਨ ਦੇ ਮੌਕੇ ਦੇ ਉੱਤੇ ਕੋਈ ਗੱਡੀਆਂ ਦੇ ਵਿੱਚ ਜਾ ਰਿਹਾ ਹੈ, ਕੋਈ ਰੋਡ ਸ਼ੋਅ ਕਰ ਰਿਹਾ ਹੈ ਤੇ ਕਿਸੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਪਰ ਬੜੇ ਹੀ ਸਾਦੇ ਢੰਗ ਦੇ ਨਾਲ ਸ਼ੈਰੀ ਕਲਸੀ, ਜਿਹੜੇ ਕਿ ਬਟਾਲਾ ਤੋਂ ਵਿਧਾਇਕ ਵੀ ਨੇ, ਆਪਣੀ ਨਾਮਜ਼ਦਗੀ ਦਾਖਲ ਕਰਨ ਦੇ ਲਈ ਦੋ ਪਹੀਆ ਵਾਹਨ ਯਾਨੀ ਕਿ ਸਕੂਟਰੀ ਚੱਕੀ ਅਤੇ ਸਕੂਟਰੀ ਦੇ ਮਗਰ ਆਪਣੀ ਪਤਨੀ ਨੂੰ ਬਿਠਾ ਕੇ ਪਰਿਵਾਰ ਸਣੇ ਨਾਮਜ਼ਦਗੀ ਭਰਨ ਜਾ ਰਹੇ ਨੇ। ਇਸ ਮੌਕੇ ਦੇ ਉੱਤੇ ਉਹਨਾਂ ਨੂੰ ਚਾਹਣ ਵਾਲਿਆਂ ਦਾ ਵੱਡਾ ਤਾਂਤਾ ਲੱਗਾ ਹੋਇਆ ਸੀ ਤੇ ਹਰ ਕੋਈ ਸ਼ੈਰੀ ਕਲਸੀ ਦੀ ਇਸ ਜੋ ਨਾਮਜ਼ਦਗੀ ਭਰਨ ਦੇ ਮੌਕੇ ਦੇ ਉੱਤੇ ਸਕੂਟਰੀ ਦੀ ਵਰਤੋਂ ਕੀਤੀ ਗਈ ਹੈ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਪ੍ਰਸ਼ੰਸਾ ਕਰਦਾ ਹੋਇਆ ਵਿਖਾਈ ਦੇ ਰਿਹਾ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਸਕੂਟਰੀ ਦੇ ਮਗਰ ਉਹਨਾਂ ਦੀ ਪਤਨੀ ਬੈਠੀ ਹੋਈ ਹੈ ਤੇ ਖੁਦ ਕੁੜਤਾ ਪਜਾਮਾ ਪਾ ਕੇ ਸ਼ੈਰੀ ਕਲਸੀ ਇਹ ਸਕੂਟਰੀ ਚਲਾ ਰਹੇ ਨੇ ਤੇ ਪਿੱਛੇ ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਮੌਜੂਦ ਨੇ, ਜਿਹੜੇ ਕਿ ਗੱਡੀਆਂ ਦੀ ਬਜਾਏ ਦੋ ਪਹੀਆ ਵਾਹਨ ਦੇ ਉੱਤੇ ਹੀ ਸਵਾਰ ਹੋ ਕੇ ਆਪਣੇ ਭਰਾ ਦੀ ਨਾਮਜ਼ਦਗੀ ਭਰਨ ਦੇ ਲਈ ਜਾ ਰਹੇ ਨੇ।